ਨਵਾਂ ਨਜ਼ਦੀਕ ਪਿੰਡ ਦੁੱਧ ਮੁੱਖ ਮਾਰਗ ਨਜ਼ਦੀਕ ਪਹੇਤੇ ਇੱਕ ਔਰਤ ਦੀ ਲਾਸ਼ ਮਿਲਣ ਦੇ ਨਾਲ ਇਲਾਕੇ ਵਿੱਚ ਸਨਸਨੀ ਦਾ ਮਾਹੌਲ ਮ੍ਰਿਤਕ ਔਰਤ 30-35 ਸਾਲ ਦੀ ਦੱਸੀ ਜਾ ਰਹੀ ਹੈ ਨਾਬਾ ਤੋਂ ਰਵੀ ਸ਼ੰਕਰ ਦੀ ਵਿਸ਼ੇਸ਼ ਰਿਪੋਰਟ ਬੰਦਾ ਜੀ ਮੇਰਾ ਲੱਦਾ ਹੈ ਢੀ ਤੋਂ ਕਿ ਇਸ ਤਰ੍ਹਾਂ ਦੇਖਦੇ ਜਿੰਨੇ ਸਨਸਨੀ ਪੈ ਗਈ ਇੱਥੇ ਡੈੱਡ ਬਡੀ ਪਈ ਹੈ ਕਿਸ ਤਰ੍ਹਾਂ ਦੇ ਹਾਲਾਤ ਇਹ ਸਵੇਰੇ 5 ਵਜੇ ਸਾਡੇ ਪਿੰਡੋਂ ਕੋਈ ਬੰਦਾ ਨਗਰੇ ਸਾਡੇ ਪਿੰਡ ਦਾ ਉਹਨਾਂ ਨੇ ਇਤਲਾਹ ਕੀਤੀ ਸੀ ਵੀ ਇੱਦਾਂ ਉਹਰੇ ਸਾਇਰ ਸੂਰ ਜਾਂਦੇ ਨੇ ਸਾਡੇ ਪਿੰਡ ਦੇ ਲੱਦਾਹੜੀ ਦੇ ਇੱਥੋਂ ਢਿੰਗੀ ਦੇ ਵੀ ਆਉਂਦੇ ਨੇ ਸੈਰ ਕਰਨ ਤੇ ਉਹਨਾਂ ਨੇ ਦੱਸਿਆ ਵੀ ਇੱਥੇ ਅਨਨੌਨ ਜਨਾਨੀ ਦੀ ਵੀ ਕੋਈ ਮਾਰ ਕੇ ਸੱਟਿਆ ਉਹਨਾਂ ਨੂੰ ਵੀ ਜੋ ਵੀ ਕਿਸੇ ਨੇ ਕੀਤਾ ਹੈ ਕਤਲ ਉਹਦੇ ਸਖਤ ਕਾਰਵਾਈ ਹੋਣੀ ਚਾਹੀਦੀ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਕਿੱਥੇ ਕਿੱਥੇ ਸੱਟਾਂ ਲੱਗੀਆਂ ਇਹਦੇ ਮਨਲਾਦਾ ਜੀ ਮੂੰਹ ਤੇ ਸੱਟਾਂ ਨੇ ਮਨਲਾਦਾ ਲਵੇ ਰੱਸੀ ਪੀਂ ਜਾਂ ਤਾਂ ਲੱਗਦਾ ਵੀ ਫਾਹਾ ਦੇ ਕੇ ਮਾਰੀ ਆ ਇਹ ਆਹ ਸਿਰ 'ਚ ਵੀ ਸੱਟਾਂ ਨੇ ਇਹਦੇ ਅੱਜ ਤਾਂ ਜੀ ਸਵੇਰੇ 6 ਵਜੇ ਦੇਖਿਆ ਇੱਥੋਂ ਮੁੰਡਾ ਲੱਦਾਹੜੀ ਤੋਂ ਜਾ ਰਿਹਾ ਤੇ ਉਹਨੇ ਆ ਦੇਖਿਆ ਤਾਂ ਡਾਕਟਰ ਜਾਂਦਾ ਤੇ ਕੁੱਤੇ ਲੱਗੇ ਹੋਦੇ ਜਿਹਨੂੰ ਉਹਨੇ ਸਾਨੂੰ ਘਰੇ ਜਾ ਕੇ ਬੁਲਾਤਾ ਭਾਬੀ ਬਾਰੇ ਸੁੰਬਰਤੀ ਦੀ ਵੀ ਇੱਥੇ ਵੀ ਆ ਜਨਾਨੀ ਮਰੀ ਪਈ ਆ ਜੀ ਜਦੋਂ ਅਸੀਂ ਆ ਕੇ ਦੇਖਿਆ ਫਿਰ ਕੁੱਤੇ ਚਾਰ ਪੰਜ ਕੁੱਤੇ ਭਜਾਏ ਫਿਰ ਅਸੀਂ ਸਰਪੰਚ ਨੂੰ ਫੋਨ ਕਰਿਆ ਢਿੰਗੇ ਫਿਰ ਉਹਨੇ ਚੌਂਕੀ ਚੌਂਕੀ 'ਚ ਫੋਨ ਕਰਿਆ ਜੀ ਫਿਰ ਚੌਂਕੀ ਵਾਲਿਓ ਉਹਨਾਂ ਮੁਨਸੀ ਆਇਆ ਜੀ ਵੇ ਇਨਚਾਰਜ ਮੈਡਮ ਆ ਗਏ ਜੀ ਬਸ ਅਸੀਂ ਤਾਂ ਆ ਹੀ ਦੇਖਿਆ ਜੋ ਕਿੰਨੇ ਕ ਟਾਈਮ ਪਹਿਲਾਂ ਦੀ ਹੋ ਸਕਦੀ ਤੁਹਾਡਾ ਆਈਡੀਆ ਵੀ ਇਹ ਆਈਡੀਆ ਤਾਂ ਨਹੀਂ ਜੀ ਸਾਨੂੰ ਕੋਈ ਪਤਾ ਨਹੀਂ ਆ ਤਾਂ ਸਵੇਰੇ 6 ਵਜੇ ਦੇਖਿਆ ਜੀ ਆਪਾਂ ਤਾਂ ਪਤਾ ਹੀ ਨਹੀਂ ਆਪਾਂ ਨੂੰ ਵੀ ਕਿੰਨਾ ਘਾੜੇ 'ਚ ਮਾਹੌਲ ਤਾਂ ਜੀ ਹੁਣ ਦੇਖੋ ਆਲੇ ਤਾਂ ਕਿਸੇ ਦਾ ਕਿਹਨਾ ਘਰ ਜਾੜਿਆ ਜੀ ਕਿਸੇ ਦੇ ਬੱਚਿਆਂ ਦੀ ਮਾਂ ਹੋ ਗਈ ਹੁਣ ਕੀ ਕਹਿ ਸਕਦੇ ਆਂ ਜੀ ਵੀ ਕਿੱਥੇ ਲੱਗਦਾ ਕਤਲ ਹੀ ਆ ਗਿਆ ਨਾ ਹੁਣ ਕੀ ਕਹਿ ਸਕਦੇ ਆਂ ਜੀ ਆਪਾਂ ਨੂੰ ਇਹ ਬਾਰੇ ਸਿਰਚ ਤਾਂ ਸੱਟ ਲੱਗੀ ਹੋਈ ਆ ਜੀ ਹੁਣ ਕੀ ਕਹਿ ਸਕਦੇ ਆਂ ਵੀ ਕਤਲ ਲੱਗੇ ਕੀ ਆ ਜੀ ਇਹ ਤਾਂ ਹੁਣ ਪੁਲਿਸ ਦਾ ਟੈਂਪੋ ਦੇ ਨਿਸ਼ਾਨ ਵੀ ਸੀ ਰਸਿਆ ਪਿਆ ਤੇ ਆਂ ਧਾਣੇ ਜੇ ਪਹਤਾ ਲੀ ਹਾਂ ਜੀ ਤੇ ਜੀ ਹੁਣ ਪਤਾ ਨਹੀਂ ਹੁਣ ਤਾਂ ਮਿੰਟ-ਮਿੰਟ ਗਿਆ ਜੀ ਹਾਂ ਜੀ ਹਾਂ ਹੋਰ ਤਾਂ ਸਾਨੂੰ ਇਹਦੇ ਬਾਰੇ ਕੋਈ ਤਾਂ ਦੱਸੇਗਾ ਵਾਕਿ ਹੁਣ ਪੁਲਿਸ ਦਾ ਮੈਂਟਿਕ ਵਸ ਕਾ ਇਹ ਕਰੂ ਵੀ ਕੀ ਕਿਹਾ ਕਿ ਤੇਤੀ ਘਾਤ ਪੁਲਿਸ ਕੋਲ ਚਲਿਆ ਅਇਦਮ ਇੱਕ ਚਮ ਸਰਪੰਚ ਨੂੰ ਬੋਲਨ ਦਾ ਸਰਪੰਚ ਨੇ ਚਲੋ ਚੌਕੀਸ਼ ਨੂੰ ਕਰਤਾ ਜੀ ਕਿ ਸਰਪੰਚ ਜੀ ਗੀਤੋਂ ਸਾਨੂੰ ਜੀ ਸਵੇਰੇ ਪਾਉਣੇ 6:00 ਵਜੇ ਫੋਨ ਗਿਆ ਸੀਗਾ ਵੀ ਆਪਣੇ ਚੋਈ ਪਾਰ ਘਰਾਂ ਦੇ ਲਵੇ ਡੱਡ ਬੋਦੀ ਗਈ ਆ ਵੀ ਅਸੀਂ ਜਦੋਂ ਤਕਰੀਬਨ ਆਏ ਵੀ ਇਹ ਮੁੱਦੀ ਪਈ ਸੀ ਅਸੀਂ ਫੋਟਾ ਫਟਾ ਖਿੱਚਾਂ ਤੇ ਫੋਨ ਕਰੇ ਜੀ ਇਹ ਮਤਲਬ ਪਰਾਜੀ ਬਸ ਹੁਣ ਤਕਰੀਬਨ ਸਾਰੇ ਆਉਂਦੇ ਜਾਂਦੇ ਖੜੀ ਗਏ ਨੇ ਪੁੱਸਗਸ ਕਰੀ ਗਏ ਨੇ ਵੀ ਕਿਵੇਂ ਕਿਸ ਤਰ੍ਹਾਂ ਹੋਈ ਆ ਵਾਕਾ ਵੀ ਅੱਜ ਕਈ ਵੀ ਕੋਈ ਪਤਾ ਨਹੀਂ ਸੱਟਾ ਕਿੱਥੇ ਲੱਗਿਆ ਤੇ ਸੱਟਾਂ ਸਿਰ ਤੇ ਲੱਗੀਆਂ ਹੋਈਆਂ ਹਾਂ ਜੀ ਟੈਂਪੂ ਦੇ ਟਾਇਰਾਂ ਦੇ ਨਿਸ਼ਾਨ ਨੇਗੇ ਆਉਂਦੇ ਜਾਂਦੇ ਲੋਕ ਸਾਰੇ ਕਖੜਰੇ ਤੇ ਪੁੱਸਰੇ ਦੇ ਦੇਖ ਰਹੇ ਤੇ ਵੀ ਕੀ ਕੀ ਗੱਲ ਹੋਈ ਇਹਦੀ ਪਛਾਣ ਹੋ ਸਕੀ ਨਾ ਜੀ ਪਛਾਣ ਤਾਂ ਹੋਣੀ ਰਹੀ ਹੈ ਮੂੰਹ ਘਸਾ ਹੋਆ ਬਸ ਸਾਕਾ ਬੀਰ ਕਰਕੇ ਆਂ ਪਿੰਡ ਦੇ ਸਰਪੰਚੋ ਲੱਗਦਾ ਕਿ ਕੋਈ ਆਪਣੇ ਇੱਧਰ ਏਰੀ ਏਰੀ ਨਹੀਂ ਜੀ ਨਹੀਂ ਆਪਣੇ ਰੀਤ ਦਾ ਲੱਗ ਨਹੀਂ ਰਹੀ ਹੈ ਵੈਸੇ ਰਾਤ ਦੀ ਕਿਸੇ ਨੇ ਸਿੱਟੀ ਵੀ ਹੈ ਇਹਦੇ ਸਿਰ ਦੇ ਉੱਤੇ 60 ਦੇ ਇਨਸਾਨ ਵੀ ਹੈਗੇ ਇਹਨੂੰ ਹੁਣ ਲੈ ਕੇ ਚੱਲਿਆ ਹਸਪੀਟਲ ਦੇ ਵਿੱਚ ਇਹਦੇ ਬਾਅਦ ਇਹਦੀ ਤਫਤੀਸ਼ ਕਰਕੇ ਜੀ ਕੀ ਕਾਰਵਾਈ ਕਰਾਂਗੇ ਕੀ ਲੱਗਦਾ ਪਤਲਾ ਪਹਿਲੀ ਤਫਤੀਸ਼ ਇਹ ਹਜੇ ਕੋਈ ਇਹਦਾ ਮੰਨ ਲਓ 30 ਤੇ 60 ਦੇ ਨਿਸ਼ਾਨ ਨਾਲ ਸਿਰ ਦੇ 60 ਦਾ ਨਿਸ਼ਾਨ ਹੈਗੇ ਕੁਝ ਨਹੀਂ ਸੀ ਇੱਕ ਰੱਸਾ ਸੀਗਾ ਜੀ ਬਸ ਰੱਸੀ ਜੀ ਪਈਆ ਸਾਈਡ ਤੇ ਬੰਨਿਆ ਪਿਆ ਸੀਗਾ ਕਿਕ ਲੱਗਿਆ ਜਿਹਨੇ ਦੋਸਤਾਂ ਨੇ ਦੇਖਿਆ ਆਪਨੇ ਏਰੀਆ ਚ ਲੱਗਦੀ ਨਹੀਂ ਨਹੀਂ ਆਪਨੇ ਏਰੀਆ ਚ ਇਹਦਾ ਹੁਣ 72 ਘੰਟੇ ਬਾਅਦ ਹੀ ਰੱਖਾਂਗੇ ਸਨਾਰ ਦੇ ਬਾਅਦ ਹੀ ਉੱਪਰ ਬਦਲ ਇਹ ਕਿਦਾਂ ਕਰੀਂ ਚੀਜ਼ ਕੱਟਾ ਹਾਂਜੀ ਹਾਂਜੀ ਕਰਤਾ ਕਰਤਾ ਮੈਂ ਕਰਤਾ ਇਹ ਕਿੰਨੀ ਗੱਲ ਕਰਨ ਹੁੰਦੀ ਹੈ